Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਸਵਾਗਤ। ਜਿੱਥੇ ਕਾਫੀ ਲੋਕ ਇਹ ਕਹਿੰਦੇ ਆ ਕਿ ਕਲਯੁਗ ਦਾ ਸਮਾਂ, ਸੋਸ਼ਲ ਮੀਡੀਆ ਤੇ ਅਜਿਹੀਆਂ ਵੀਡੀਓ ਆਉਂਦੀਆਂ ਹਨ ਜਿਨ੍ਹਾਂ ਵਿੱਚ ਸਮਾਜਿਕ ਰਿਸ਼ਤੇ ਤਾਰ-ਤਾਰ ਹੁੰਦੇ ਨਜ਼ਰ ਆਉਂਦੇ ਹਨ। ਅੱਜ ਇੱਕ ਐਸੇ ਪਰਿਵਾਰ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜਿੱਥੇ ਭੈਣ ਭਰਾ ਦਾ ਇੱਕ ਐਸਾ ਪਿਆਰ ਨਜ਼ਰ ਆਏਗਾ ਜਿਸ ਵਿੱਚ ਪਾਕ ਪਵਿੱਤਰਤਾ, ਬਿਨਾਂ ਕਿਸੇ ਮਤਲਬ ਤੋਂ ਇੱਕ ਭੈਣ ਆਪਣੇ ਭਰਾ ਨੂੰ ਪਿਆਰ ਕਰ ਰਹੀ ਹੈ। ਉਹਨੂੰ ਕਿਸੇ ਗੱਲ ਦਾ ਕੋਈ ਮਤਲਬ ਨਹੀਂ ਹੈ, ਜਿੱਦਾਂ ਭੈਣਾਂ ਕਈ ਜਾਇਦਾਦ ਨਾਲ ਪਿਆਰ ਕਰਦੀਆਂ ਹਨ, ਪਰ ਇਸ ਭੈਣ ਦਾ ਇੱਕੋ ਇੱਕ ਮਕਸਦ ਹੈ ਕਿ ਆਪਣੇ ਭਰਾ ਦੀ ਸੇਵਾ ਕਰਨੀ ਹੈ ਤੇ ਉਹ ਇਹੀ ਅਰਦਾਸਾਂ ਕਰਦੀ ਹੈ ਕਿ ਮੇਰੇ ਭਰਾ ਨੂੰ ਤੰਦਰੁਸਤੀ ਮਿਲੇ। ਚੌਦਾਂ ਸਾਲ ਦਾ ਇਹ ਬੱਚਾ ਹੈ ਜੋ ਕਿ ਅਬਨੋਰਮਲ ਹੈ, ਉਸ ਦੀ ਭੈਣ ਦੀ ਉਮਰ ਸਤਾਰਾਂ ਸਾਲ ਹੈ। ਆਓ ਗੱਲਬਾਤ ਕਰਦੇ ਹਾਂ ਕਿ ਕਿੱਦਾਂ ਉਸ ਨੂੰ ਸਾਂਭਦੀ ਹੈ, ਕੀ ਕੁਝ ਕਰਦੀ ਹੈ, ਕਿੱਦਾਂ ਦੀ ਉਹਨੂੰ ਮਿਹਨਤ ਕਰਨੀ ਪੈਂਦੀ ਹੈ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਜੀ?
ਨਿਹਾਰਿਕਾ।
ਨਿਹਾਰਕਾ ਜੀ, ਕੈਮਰਾ ਸਭ ਕੁਝ ਦਿਖਾ ਰਿਹਾ ਹੈ, ਤੁਸੀਂ ਆਪਣੇ ਬ੍ਰਦਰ ਨੂੰ ਕਿਸ ਤਰ੍ਹਾਂ ਸਾਂਭਦੇ ਹੋ, ਕਿੱਦਾਂ ਸਾਂਭ ਸੰਭਾਲ ਕਰਦੇ ਹੋ?
ਸਾਂਭ ਸੰਭਾਲ ਇਹੀ ਕਹਿ ਸਕਦੀ ਸਿੰਪਲ ਵਰਡ 'ਚ ਕਿ ਸਰੀਰ ਉਹ ਹੈ, ਹੱਥ ਪੈਰ ਮੈਂ ਵਾਂ। ਆਹੀ ਮੇਰੇ ਸਿੰ ਸਿੰਪਲ ਜੀ ਕਹਿ ਸਕਦੀ ਕਿ ਜਿੱਦਾਂ ਖਾਣਾ ਪੀਣਾ ਹੁੰਦਾ ਉਹਨੇ ਤਾਂ ਮੈਂ ਉਹਨੂੰ ਖਵਾ ਦੇਣਾ ਅਤੇ ਜੇ ਕਿਤੇ ਜਾਣਾ ਵਾ ਤਾਂ ਮੈਂ ਲੈ ਕੇ ਚਲ ਜਾਂਗੀ ਨਾਲ। ਆਪਾਂ ਵੀ ਜਾਂਦੇ ਹਾਂ, ਉਹਦਾ ਵੀ ਦਿਲ ਕਰਦਾ, ਉਹਦੇ ਬਸ ਜ਼ੋਰ ਨਹੀਂ ਚੱਲਦਾ ਪਰ।
ਉਹ ਸਭ ਤੋਂ ਵੱਡੀ ਤੇ ਪੋਜ਼ੀਟਿਵ ਗੱਲ ਇਹ ਹੈ, ਵੇਖੋ ਸਮਾਈਲ ਹੈ ਜਿਹੜੀ ਇੱਕ ਕੁਦਰਤ ਵੱਲੋਂ ਵੱਡੀ ਦਾਤ ਇਸ ਪਰਿਵਾਰ ਨੂੰ ਮਿਲੀ ਹੈ ਕਿ ਇਸ ਸੰਕਟ ਦੀ ਘੜੀ ਵਿੱਚ ਵੀ ਜਿੱਥੇ ਬੱਚਾ ਵੀ ਸਮਾਈਲ ਕਰ ਰਿਹਾ ਹੈ, ਹੱਸ ਰਿਹਾ ਹੈ, ਉਹਦੀ ਭੈਣ ਦੇ ਚਿਹਰੇ ਤੇ ਮੁਸਕਰਾਹਟ ਹੈ। ਇਹ ਕਹਿੰਦੇ ਅਕਾਲ ਪੁਰਖ ਦੀ ਸਭ ਤੋਂ ਵੱਡੀ ਕਿਰਪਾ ਹੁੰਦੀ ਹੈ ਕਿ ਬ- ਜਦੋਂ ਬੰਦਾ ਦੁੱਖ ਦੇ ਵਿੱਚ ਵੀ ਖੁਸ਼ੀ ਮਹਿਸੂਸ ਕਰਦਾ ਹੈ। ਨਿਹਾਰਕਾ ਜੀ, ਇੱਕ ਇਹ ਗੱਲ ਸਾਂਝੀ ਕਰ ਦਿਓ ਕਿ ਤੁਹਾਨੂੰ ਕਿੰਨੀ ਕੁ ਮੁਸ਼ਕਲ ਆਉਂਦੀ ਹੈ ਜਦੋਂ ਤੁਸੀਂ ਬਾਹਰ ਅੰਦਰ ਜਾਂਦੇ ਹੋ, ਤੁਹਾਡੇ ਮੰਮਾ ਨੂੰ ਕਿਤੇ ਜਾਣਾ ਪੈਂਦਾ, ਫਾਦਰ ਸਾਹਿਬ ਕੀ ਕਰਦੇ ਹੈ?
ਫਾਦਰ ਸਾਹਿਬ ਹੈ ਨਹੀਂ। ਮੈਂ ਫੋਰਥ 'ਚ ਸੀ ਉਦੋਂ, ਹੁਣ ਹੁਣ ਤਾਂ ਮੈਂ ਆਪਣੀ ਟਵੈਲਵ ਵੀ ਕੰਪਲੀਟ ਕਰ ਲਈ ਹੈ, ਮੈਨੂੰ ਅੱਠ ਕੁ ਸਾਲ ਹੋ ਗਏ ਆ।
ਪਰਿਵਾਰ 'ਚ ਕੌਣ ਕੌਣ ਹੈ?
ਮੈਂ, ਮੰਮਾ ਅਤੇ ਬ੍ਰਦਰ ਅਤੇ ਤਾਈ ਉਹਨਾਂ ਦੀ ਫੈਮਿਲੀ। ਉਹ ਇੱਥੇ ਨਹੀਂ ਰਹਿੰਦੇ, ਉਹ ਥੋੜ੍ਹਾ ਅਲੱਗ ਰਹਿੰਦੇ ਕਿਉਂਕਿ ਫਿਰ ਇੰਨੀ ਇੱਕ ਘਰ 'ਚ ਸਾਰੇ ਐਡਜਸਟ ਨਹੀਂ ਹੋ ਪਾਉਂਦੇ। ਉੱਦਾਂ ਉਹ ਵੀ ਹੈ ਆਪਣੇ ਹੀ ਆ, ਨਾਲ ਇੱਕ ਹਿਸਾਬ ਦੀ ਸਾਡੀ ਉਹਨਾਂ ਨਾਲ ਜੁਆਇੰਟ ਫੈਮਿਲੀ ਹੈ ਮਿਲਾ ਕੇ।
ਤੇ ਜਦੋਂ ਕਦੇ ਮੰਮਾ ਨੂੰ ਵੀ ਜਾਣਾ ਪੈਂਦਾ ਹੈ, ਤੁਹਾਨੂੰ ਵੀ ਜਾਣਾ ਪੈਂਦਾ ਹੈ, ਫਿਰ ਬ੍ਰਦਰ ਦਾ ਕੀ ਕਰਦੇ ਹੋ?
ਫਿਰ ਆਪਾਂ ਇਹਨੂੰ ਜਿੱਥੇ ਆਪਾਂ ਪਾ ਕੇ ਜਾਣਾ, ਇਹਨੇ ਹਿੱਲਣਾ ਡੁੱਲਣਾ ਤਾਂ ਨਹੀਂ, ਇਹਨੇ ਟੀ ਵੀ ਲਾ ਲੈਣਾ। ਜੇ ਸਭ ਤੋਂ ਵੱਡਾ ਫੈਨ ਜੋਨ ਚੀਨੇ ਦਾ, ਇਹਨੇ ਉਹਦੇ ਹੀ ਰੈਸਲਿੰਗ ਲਾ ਲੈਣੀ, ਭਾਵੇਂ ਉਹ ਜਿੰਨੀ ਮਰਜ਼ੀ ਪੁਰਾਣੀ ਹੋਵੇ, ਇਹਨੇ ਉਹ ਵੇਖ ਲੈਣੀ ਹੈ, ਤਾਲਾ ਲਾ ਦੇਣਾ। ਨਾਲ ਆਪਾਂ ਗਲੀ 'ਚ ਵੀ ਕਹਿ ਦੇਣਾ ਕਿ ਇੱਦਾਂ ਥੋੜ੍ਹਾ ਜਿਹਾ ਦੇਖ ਲਿਓ, ਮੈਂ ਇੰਨੇ ਵਜੇ ਤੱਕ ਆ ਜਾਣਾ, ਚਾਬੀ ਇੱਕ ਤੁਹਾਡੇ ਕੋਲ, ਇੱਕ ਇੱਦਾਂ ਇੱਦਾਂ ਸਾਡੇ ਕੋਲ ਆ। ਉਦੋਂ ਤੱਕ ਉਹਨਾਂ ਨੇ ਇਹਨੂੰ ਵੇਖ ਲੈਣਾ। ਵੈਸੇ ਤਾਂ ਇਹਨੂੰ ਲੋੜ ਨਹੀਂ ਪੈਂਦੀ, ਉਹ ਰਹਿ ਲੈਂਦਾ ਇਕੱਲਾ, ਡਰਦਾ ਵੀ ਨਹੀਂ ਹੈਗਾ।
ਇਹ ਘਰ ਦਾ ਖਰਚਾ ਕਿੱਦਾਂ ਚੱਲਦਾ ਹੈ? ਇੰਨੀ ਮਹਿੰਗਾਈ ਦਾ ਯੁੱਗ ਹੈ, ਘਰ ਦਾ ਖਰਚਾ ਕਿੱਦਾਂ ਚਲਾਉਂਦੇ ਹੋ? ਇਹਦੇ ਵੀ ਖਰਚੇ, ਆਪਣੇ ਵੀ ਖਰਚੇ, ਮੰਮਾ ਦੇ ਵੀ ਖਰਚੇ।
ਪੈਨਸ਼ਨ ਨਾਲ ਰਾਸ਼ਨ ਪਾਣੀ ਹੁੰਦਾ, ਬਾਕੀ ਜਿਹੜੀਆਂ ਹੁੰਦੀਆਂ ਮਾੜੀ ਮੋਟੀ ਉਹ ਤਾਂ ਆਪਾਂ ਛੱਡ ਦਿੰਦੇ, ਬਾਅਦ 'ਚ ਕਈ ਵਾਰੀ ਦੁਬਾਰਾ ਵੇਖ ਲਾਂਗੇ, ਲੈ ਆਵਾਂਗੇ। ਕੁਛ ਤਾਈ ਹੋਣਾ ਵੀ ਹੈਲਪ ਕਰ ਦਿੰਦੇ। ਕਈ ਵਾਰੀ ਕੰਮ ਵੀ ਨਹੀਂ ਹੁੰਦਾ, ਪੈਨਸ਼ਨ ਵੀ ਲੇਟ ਹੋ ਜਾਂਦੀ ਕਿਉਂਕਿ ਉਹ ਵੀ ਕੋਈ ਇੱਕ ਟਾਈਮ 'ਤੇ ਨਹੀਂ ਆਉਂਦੀ, ਕਦੀ ਬਹੁਤ ਲੇਟ, ਕਦੀ ਬਹੁਤ ਜਲਦੀ, ਕਦੀ ਆਉਂਦੀ ਇੱਕ ਇੱਕ ਮਹੀਨਾ ਪੂਰਾ ਹੀ ਨਹੀਂ ਹੈ, ਤਾਂ ਕਰਕੇ ਕਦੀ।
ਸੰਚੇਤ, ਕੀ ਕੁਝ ਕਹਿਣਾ ਚਾਹੁੰਦੇ ਹੋ ਅੱਜ ਸਾਡੇ ਕੈਮਰੇ ਦੇ ਮਾਧਿਅਮ ਰਾਹੀਂ, ਕੀ ਕਹਿਣਾ ਚਾਹੁੰਦੇ ਹੋ?
ਕੁਝ ਨਹੀਂ ਜੀ।
ਕਿਹਨੂੰ ਮਿਲਣਾ ਚਾਹੁੰਦੇ ਹੋ?
ਜੋਨ ਸੀਨਾ ਨੂੰ।
ਜੌਨ ਸੀਨਾ ਨੂੰ?
ਹਾਂ।
ਹੋਰ?
ਰੋਹਿਤ ਸ਼ਰਮਾ ਨੂੰ।
ਰੋਹਿਤ ਸ਼ਰਮਾ ਨੂੰ?
ਹਾਂਜੀ।
ਜੇ ਉਹ ਮਿਲਣ ਆਏ ਤਾਂ ਫਿਰ ਕੀ ਕਹੋਗੇ?
ਉਹ ਤੋਂ ਲੱਗਣਾ ਨਾ।
ਫੋਟੋਗ੍ਰਾਫ ਲੈਣਾ?
ਹਾਂਜੀ।
ਤੇ ਹੋਰ ਕੀ ਕੀ ਟੈਲੈਂਟ ਤੁਹਾਡੇ 'ਚ?
ਮੈਥ ਦਾ।
ਮੈਥ, ਥੋੜ੍ਹੇ ਬਹੁਤਾ ਆਪਣੇ ਦਾਦੇ ਪੜਦਾਦਿਆਂ ਦਾ ਨਾਮ ਅਤੇ ਟਾਈਮ ਦੱਸ ਦੂਗਾ ਬਿਨਾਂ ਵੇਖੇ। ਹੁਣ ਘੜੀ ਉਹ ਉੱਪਰ ਲੱਗੇ ਆ, ਅੱਗੇ ਆ ਘੜੀ, ਪਿੱਛੇ ਆ, ਭਾਵੇਂ ਇਹਨੂੰ ਟਾਈਮ ਪੁੱਛ ਲਓ।
ਕਿੰਨਾ ਕਿੰਨਾ ਟਾਈਮ ਹੋਇਆ?
ਪੰਜ ਪੰਜਾਹ।
ਵੱਜ ਪੰਜ ਪੰਜਾਹ।
ਚਾਹੀਦਾ ਨਹੀਂ।
ਸ਼ਾਇਦ ਪੰਜ ਪੰਜਾਹ।
ਤੁਸੀਂ ਵੇਖੋ ਜੀ, ਪੂਰੇ ਪੰਜ ਵੱਜ ਕੇ ਪੰਜਾਹ ਮਿੰਟ ਹੋਏ ਆ। ਅਸੀਂ ਜਦੋਂ ਦੇ ਇੱਥੇ ਬੈਠੇ ਆ, ਇਹਨੇ ਤਿੰਨ ਵਾਰੀ ਟਾਈਮ ਦੱਸਿਆ ਔਰ ਬਿਲਕੁਲ ਕਰੈਕਟ ਦੱਸਿਆ। ਤਾਂ ਹੀ ਉਸ ਅਕਾਲ ਪੁਰਖ ਦੀ ਕਹਿੰਦੇ ਮਹਿਮਾ ਬੜੀ ਅਪਰੰਪਾਰ ਹੈ। ਜੇ ਇਨਸਾਨ ਨੂੰ ਕਿਸੇ ਪਾਸਿਓਂ ਰੱਖਦਾ ਹੈ ਤਾਂ ਦੂਜੇ ਪਾਸੇ ਉਹਨਾਂ ਨੂੰ ਕੋਈ ਪੋਜ਼ੀਟਿਵ ਸ਼ਕਤੀ ਵੀ ਦਿੰਦਾ ਹੈ। ਮੇਰਾ ਇੱਕ ਹੋਰ ਸਵਾਲ ਹੈ, ਕਿਸੇ ਸਮਾਜ ਸੇਵਕ ਸੰਸਥਾ ਵੱਲੋਂ ਤੁਹਾਨੂੰ ਮਦਦ ਆਉਂਦੀ ਹੈ? ਕੋਈ ਮਦਦ ਕੀਤੀ ਜਾਂਦੀ ਹੈ ਮੁਹੱਲਾ ਵਾਸੀਆਂ ਵੱਲੋਂ?
ਹਾਂਜੀ, ਜੇ ਉਹ ਅੱਜ ਜੇ ਤੁਸੀਂ ਇੰਟਰਵਿਊ ਵੀ ਲੈਣ ਹੋ ਤਾਂ ਸਿਰਫ ਉਹਨਾਂ ਕਰਕੇ ਲੈਣ ਦੇ, ਵਿਕਾਸ ਭਈਆ ਕਰਕੇ। ਜੇ ਉਹ ਇਹਦੀ ਵੀਡੀਓ ਹੀ ਨਾ ਪਾਉਂਦੇ ਤਾਂ ਲੋਕਾਂ ਨੂੰ ਥੋੜ੍ਹੀ ਪਤਾ ਲੱਗਣਾ ਸੀ ਕਿ ਇਹ ਵੀ ਹੈਗਾ ਇੱਦਾਂ ਬੱਚਾ ਕੋਈ ਹੈ। ਉਹਨਾਂ ਨੇ ਵੀਡੀਓ ਪਾਈ, ਆਪਾਂ ਉਹਨਾਂ ਨੂੰ ਉੱਦਾਂ ਹੀ ਮਿਲਣ ਗਏ ਸੀ ਮੇ ਕਿਉਂਕਿ ਉਹ ਮੇਰੀ ਮੈਨੂੰ ਕੰਪਿਊਟਰ ਵਗੈਰਾ ਸਿਖਾ ਰਹੇ, ਮੇਰੀ ਸਟੱਡੀ ਦਾ ਕਰ ਰਿਹਾ ਉਹ, ਅਤੇ ਇਹਨੂੰ ਮਿ ਇਹਨੂੰ ਮਿਲਾਉਣ ਲੈ ਕੇ ਗਏ ਸੀ ਉਹਨਾਂ ਨੂੰ, ਤਾਂ ਉਹਨਾਂ ਨੇ ਵੀਡੀਓ ਪਾਈ ਅਤੇ ਅੱਜ ਇਹ ਇੱਦਾਂ ਇੰਟਰਵਿਊ ਦੇ ਰਿਹਾ ਆਪਣਾ।
ਅੱਛਾ, ਅੱਜ ਕੀ ਕਹਿਣਾ ਚਾਹੋਗੇ, ਕਿਉਂਕਿ ਲੱਖਾਂ ਹੀ ਸਮਾਜ ਸੇਵਕ ਹੋਰ ਵੀ ਨੇ ਜਿਹੜੇ ਕਿ ਇਹੋ ਜਿਹਾ ਦਰਦ ਪਛਾਣਦੇ ਨੇ, ਇੱਕ ਦੇ ਵਿਕਾਸ ਭਾਰੀ ਹੈਗੇ ਨੇ, ਵਧੀਆ ਗੱਲ ਹੈ। ਅੱਜ ਕੀ ਕਹਿਣਾ ਚਾਹੋਗੇ ਕੈਮਰੇ ਦੇ ਮਾਧਿਅਮ ਰਾਹੀਂ ਉਹਨਾਂ ਸਮਾਜ ਸੇਵੀ ਸੰਸਥਾਵਾਂ ਨੂੰ ਜਾਂ ਹੋਰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਆਹੀ ਕਿ ਜੇ ਤੁਸੀਂ ਸੌ ਰੁਪਇਆ ਵੀ ਕਮਾਉਂਦੇ ਹੋ ਦਿਨ ਦਾ ਤਾਂ ਪੰਜਾਹ ਵੀ ਦੇ ਦੋਗੇ, ਪੰਜਾਹ 'ਚ ਵੀ ਕਰ ਲਓਗੇ ਤਾਂ ਬਹੁਤ ਵਧੀਆ ਗੱਲ। ਕਿਸੇ ਦੇ ਉਹ ਪੰਜਾਹ ਰੁਪਏ ਨਾਲ ਵੀ ਬਹੁਤ ਹੋ ਜਾਂਦਾ, ਅਗਲਾ ਰੋਟੀ ਖਾ ਲਏ ਉਹ ਵੀ ਬੜਾ। ਭੁੱਖਾ ਤਾਂ ਨਹੀਂ ਨਾ ਸੋਵੇਗਾ, ਭਾਵੇਂ ਉਹ ਇੱਕ ਰੋਟੀ ਖਾ ਕੇ ਸੋਵੇਗਾ, ਅਗਲੇ ਦੇ ਹੌਂਸਲਾ ਤਾਂ ਹੋਏਗਾ ਨਾ ਕਿ ਉਹਨੇ ਇੱਕ ਰੋਟੀ ਖਾਧੀ ਹੈ।
ਚੌਦਾਂ ਸਾਲ ਦਾ ਉਹ ਬੱਚਾ ਸੰਚੇਤ, ਜਿਹਦੀ ਅਸੀਂ ਗੱਲਬਾਤ ਲਗਾਤਾਰ ਕਰ ਰਹੇ ਹਾਂ, ਉਹਨਾਂ ਦੇ ਮਾਤਾ ਜੀ ਸਾਡੇ ਨਾਲ ਮੌਜੂਦ ਹੈ ਔਰ ਮੈਂ ਗੱਲ ਕਰਨ ਲੱਗਿਆ ਸੋਚ ਰਿਹਾ ਕਿ ਕਿਹੜੇ ਵਰਡਸ ਨਾਲ ਮੈਂ ਉਹਨਾਂ ਨਾਲ ਗੱਲ ਕਰਾਂ, ਕਿਉਂਕਿ ਕਹਿੰਦੇ ਮਾਂ ਹੁੰਦੀ ਹੈ ਮਾਂ ਦੁਨੀਆ ਵਾਲਿਓ। ਇੱਕ ਮਾਂ ਵਾਸਤੇ ਉਹਦਾ ਪੁੱਤ ਕੀ ਹੈ ਉਹ ਤੁਸੀਂ ਸਾਰੇ ਜਾਣਦੇ ਹੋ, ਤੁਸੀਂ ਵੀ ਆਪਣੀਆਂ ਮਾਵਾਂ ਨਾਲ ਪਿਆਰ ਕਰਦੇ ਹੋ, ਪਰ ਆਓ ਗੱਲਬਾਤ ਕਰਨੀ ਜ਼ਰੂਰੀ ਹੈ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਜੀ?
ਪੂਨਮ।
ਪੂਨਮ ਜੀ, ਜਦੋਂ ਇਹ ਬੱਚਾ ਹੋਇਆ, ਇਹ ਇੱਦਾਂ ਹੀ ਹੋਇਆ ਕਿ ਜਾਂ ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗਾ?
ਨਹੀਂ ਭਾਜੀ, ਇਹ ਜਦੋਂ ਹੋਇਆ ਇਹ ਸਤਮਾਇਆ ਹੀ ਹੋਇਆ। ਮੇਰੇ ਦੋਨੇ ਬੱਚੇ ਸਤਮਾਏ ਹੋਏ ਦੇ ਆ ਅਤੇ ਸਾਨੂੰ ਸਵਾ ਮਹੀਨੇ ਬਾਅਦ ਪਤਾ ਲੱਗਾ ਵੀ ਇਹ ਹਲਚਲ ਨਹੀਂ ਕਰਨ ਦਿਆ ਕੋਈ। ਆਈ ਇਹਨੂੰ ਡਾਕਟਰ ਵਗੈਰਾ ਨੂੰ ਵਿਖਾਇਆ, ਡਾਕਟਰ ਕਹਿੰਦੇ ਵੀ ਇਹਨੇ ਠੀਕ ਹੋ ਜਾਣਾ ਕੁਛ ਦਿਨ ਪਾ ਕੇ। ਹੌਲੀ ਹੌਲੀ ਇਹ ਸਾਲ ਦਾ ਹੋ ਗਿਆ, ਸਾਨੂੰ ਤਾਂ ਵੀ ਨਹੀਂ ਪਤਾ ਲੱਗਾ। ਇਹ ਕਿਹਾ ਚਲੋ ਵੀਕ ਹੈ, ਆਪੇ ਹੋਏਗਾ ਠੀਕ। ਮੁੜ ਕੇ ਡਾਕਟਰ ਕਹਿਣ ਲੱਗ ਪਏ, ਹੌਸਲਾ ਹੀ ਦਿੰਦੇ ਸੀ ਵੀ ਇਹਨੇ ਠੀਕ ਹੋ ਜਾਣਾ, ਤੁਸੀਂ ਟੈਨਸ਼ਨ ਨਾ ਲਵੋ, ਜਿਉਂ ਜਿਉਂ ਵੱਡਾ ਹੋਏਗਾ ਇਹਨੇ ਠੀਕ ਹੋਣਾ। ਪੰਜ ਸਾਲ ਦਾ ਹੋ ਗਿਆ, ਫਿਰ ਮੇਰੇ ਦਿਲ ਨੂੰ ਕਾਹਲੀਆਂ ਪੈਣੀਆਂ ਵੀ ਹਾਏ ਇਹ ਠੀਕ ਨਹੀਂ ਹੋਣ ਡਿਆ, ਕੀ ਹੋ ਗਿਆ ਇਹਨੂੰ, ਬੋਲਦਾ ਵੀ ਨਹੀਂ ਸੀ, ਇਹਨੇ ਕੋਈ ਗੱਲ ਨਹੀਂ ਕਰਨੀ, ਇਹਨੇ ਜਿੱਥੇ ਪਾਉਣਾ ਇਹਨੇ ਉੱਥੇ ਪਿਆ ਰਹਿਣਾ। ਫਿਰ ਸਾਨੂੰ ਕਿਸੇ ਨੇ ਸਲਾਹ ਦਿੱਤੀ ਵੀ ਪੰਡੋਰੀ ਜਾਓ, ਇਹਨੂੰ ਮੱਥਾ ਮੁੱਥਾ ਟਿਕਾਓ। ਅਸੀਂ ਲੈ ਕੇ ਗਏ ਹਾਂ ਉੱਥੇ, ਮੈਨੂੰ ਇੱਦਾਂ ਇੱਦਾਂ ਪ੍ਰਸ਼ਾਦ ਮਿਲਿਆ ਅਤੇ ਮੈਂ ਰੋਣ ਲੱਗ ਪਈ। ਮੈਂ ਮੈਂ ਨਹੀਂ ਇਹਨੂੰ ਦੇਣਾ। ਕਹਿੰਦੇ ਮੈਂ ਕਹਿੰਦੇ ਉਹ ਬਾਬਾ ਜੀ ਕਹਿੰਦੇ ਕਿਉਂ ਨਹੀਂ ਦੇਣਾ ਤੂੰ? ਮੈਂ ਕਿਹਾ ਬਾਬਾ ਜੀ ਇਹਨੇ ਤਾਂ ਖਾਣਾ ਹੀ ਨਹੀਂ। ਕਹਿੰਦੇ ਤੂੰ ਇਹਨੂੰ ਖਵਾ ਤਾਂ ਸਹੀ। ਮੈਂ ਇਹਨੂੰ ਉੱਥੇ ਬਿਠਾ ਕੇ ਕੇਲਾ ਅਤੇ ਫੁੱਲ ਖਵਾਇਆ। ਉੱਥੋਂ ਖਵਾ ਕੇ ਕੁੱਤੇ ਵਾਲੀ ਜਗ੍ਹਾ ਉੱਥੋਂ ਖਵਾ ਕੇ ਮੈਂ ਅੰਦਰ ਇਹਨੂੰ ਮੱਥਾ ਟਿਕਾਉਣ ਗਈ ਹਾਂ। ਇਹਨੇ ਮੱਥਾ ਟੇਕ ਕੇ ਨਾਲ ਹੀ ਮੰਮਾ ਕਹਿਣਾ ਸ਼ੁਰੂ ਕਰਤਾ ਉੱਥੇ ਹੀ ਅਤੇ ਮੇਰੇ ਦਿਲ ਨੂੰ ਤਸੱਲੀ ਹੋਈ ਵੀ ਚਲੋ ਬੋਲਿਆ ਤਾਂ ਹੈਗਾ ਨਾ।
ਫਿਰ ਘਰ ਆਇਆ ਪੰਜ ਸਾਲ ਬਾਅਦ, ਫਿਰ ਇਹ ਹਲਚਲ ਕਰਨ ਲੱਗ ਪਿਆ। ਹੌਲੀ ਹੌਲੀ ਇਹਨੇ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਆਪੇ। ਫਿਰ ਫਿਰ ਹੈਂਡੀਕੈਪ ਸਕੂਲੇ ਨਾਂ ਨੂੰ ਲਿਖਾਇਆ ਇਹਦਾ ਦਾਦੇ ਨੇ, ਅਤੇ ਮੈਂ ਭਾਜੀ ਡੈਡੀ ਨੂੰ ਕਹਿਣ ਲੱਗ ਪਈ ਵੀ ਤੁਸੀਂ ਕਿਉਂ ਲਿਖਾ ਤਾ? ਕਹਿੰਦੇ ਚੱਲ ਕੋਈ ਨਹੀਂ, ਕੋਈ ਤਾਂ ਸਹੂਲਤ ਦੇਣਗੇ। ਉਹਨਾਂ ਨੇ ਦੋ ਆਪਰੇਟ ਕਰਾਏ ਆ ਇਹਦੇ, ਇੱਕ ਬਾਥਰੂਮ ਵਾਲੀ ਥਾਂ ਢਿੱਲੀ ਕਰਾਈ ਹੈ, ਇੱਕ ਗਿੱਟੇ ਪਵਾਏ ਹੈ। ਉਹਦੇ ਨਾਲ ਥੋੜ੍ਹਾ ਕੁ ਇਹਨੂੰ ਫਰਕ ਪਿਆ, ਬਾਕੀ ਇਹਦੇ ਕਰਮ ਹੈ। ਦੇਖੋ ਹੁਣ ਡਾਕਟਰ ਤਾਂ ਇਹੀ ਕਹਿੰਦੇ ਵੀ ਇਹਨੇ ਠੀਕ ਹੋ ਜਾਣਾ, ਅੱਗੇ ਇਹਦੇ ਕਰਮ ਹੈ।
ਜਿੱਦਾਂ ਤੁਹਾਡੇ ਜੀਵਨ ਸਾਥੀ, ਤੁਹਾਡੇ ਹਸਬੈਂਡ ਵੀ ਨਹੀਂ ਹੈ, ਬੱਚੇ ਦੀ ਵੀ ਇਹ ਚਲੋ ਪ੍ਰੋਬਲਮ ਆਈ ਹੈ ਸਾਹਮਣੇ, ਫਿਰ ਕਿੱਦਾਂ ਫੇਸ ਕਰਦੇ ਹੋ? ਕਿੱਦਾਂ ਦਾ ਕੰਮ ਕਾਰ ਕਰਦੇ ਹੋ? ਕੰਮ ਕਾਰ ਤੋਂ ਕਮਾਈ ਕਿੱਥੋਂ ਆਉਂਦੀ ਹੈ?
ਭਾਜੀ, ਕੰਮ ਕਾਜ ਕੀ, ਮੇਰੇ ਜੇਠ ਸਾਹਿਬ ਹੀ, ਉਹਨਾਂ ਨੇ ਮੈਨੂੰ ਕਦੀ ਬਾਜ਼ਾਰ ਦੇ ਬਾਹਰ ਚੱਕਰ ਨਹੀਂ ਲਾਉਣ ਦਿੱਤਾ, ਕਦੀ ਮੈਂ ਬੂਹੇ ਤੋਂ ਬਾਹਰ ਨਹੀਂ ਜਾਂਦੀ। ਉਹਨਾਂ ਨੇ ਕਹਿਣਾ ਤੈਨੂੰ ਜਿਹੜੀ ਚੀਜ਼ ਦੀ ਲੋੜ ਹੈ ਤੈਨੂੰ ਘਰ ਮਿਲੇਗੀ, ਬਾਹਰ ਨਹੀਂ ਜਾਣਾ ਤੇ ਕਿਤੇ ਨਿਕਲ ਕੇ। ਜੇ ਮੈਂ ਉਹਨਾਂ ਨੂੰ ਪੰਜ ਮਿੰਟ ਬਾਅਦ ਕਹਿਣਾ ਭਾਜੀ ਮੈਨੂੰ ਇਹ ਚੀਜ਼ ਚਾਹੀਦੀ ਹੈ, ਉਹਨਾਂ ਨੇ ਕਹਿਣਾ ਕੋਈ ਨਹੀਂ ਪਹੁੰਚ ਜਾਏਗੀ। ਉਹਨਾਂ ਨੇ ਭਾਵੇਂ ਔਖੇ ਹੋਣਾ ਸੌਖੇ ਹੋਣਾ, ਦਫ਼ਤਰੋਂ ਆਉਣਾ ਭਾਵੇਂ, ਮੈਨੂੰ ਚੀਜ਼ ਘਰ ਲਿਆ ਕੇ ਦੇਣੀ। ਜੋ ਉਹਦੇ ਉਹ ਪੂਰੇ ਹੋਏ ਹੈ, ਮੈਨੂੰ ਇੰਨੀ ਕੁ ਕਮੀ ਮਹਿਸੂਸ ਹੁੰਦੀ ਹੈ ਵੀ ਮੈਂ ਕਦੀ ਬਾਜ਼ਾਰਾਂ 'ਚ ਧੱਕੇ ਨਹੀਂ ਖਾਧੇ। ਅੱਜ ਮੈਨੂੰ ਬਾਜ਼ਾਰ ਵੀ ਜਾਣਾ ਪੈਂਦਾ, ਹਰ ਇੱਕ ਚੀਜ਼ ਲਿਆਉਣੀ ਪੈਂਦੀ ਹੈ, ਨਹੀਂ ਤਾਂ ਮੈਂ ਕੋਈ ਪਰਵਾਹ ਨਹੀਂ ਕਰਦੀ। ਮੈਂ ਬੇਫਿਕਰ ਹੁੰਦੀ ਵੀ ਮੈਨੂੰ ਭਾਜੀ ਨੇ ਸਭ ਕੁਝ ਲਿਆ ਹੀ ਦੇਣਾ। ਚਲੋ ਉਹ ਵੀ ਪੂਰੇ ਹੋ ਗਏ, ਡੈਡੀ ਵੀ ਪੂਰੇ ਹੋ ਗਏ। ਹੁਣ ਜਠਾਣੀ ਹੈ ਵੀ ਉਹ ਤਾਂ ਭੈਣਾਂ ਤੋਂ ਵੀ ਵੱਧ ਹੈ, ਉਹੀ ਮੇਰਾ ਸਾਥ ਦਿੰਦੀ ਪਈ ਹੈ। ਉਹਦੀ ਫੈਮਿਲੀ ਮੈਨੂੰ ਪੁੱਛਣ ਦੀ, ਜੇ ਉਹ ਨਾ ਪੁੱਛਣ ਤਾਂ ਮੇਰਾ ਕੋਈ ਸਹਾਰਾ ਨਹੀਂ ਹੈਗਾ ਇੱਕ ਹਿਸਾਬ ਦਾ।
ਤੁਹਾਡੇ ਬੱਚੇ ਦੀ ਖੁਆਇਸ਼ ਹੈ ਕਿ ਉਹ ਰੋਹਿਤ ਸ਼ਰਮਾ ਨੂੰ ਮਿਲਣਾ ਚਾਹੁੰਦੇ ਆ, ਜੌਨ ਸੀਨਾ ਨੂੰ ਮਿਲਣਾ ਚਾਹੁੰਦੇ ਆ। ਕੀ ਕਹਿਣਾ ਚਾਹੁੰਦੇ ਹੋ ਸਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ?
ਭਾਜੀ, ਮੈਂ ਤਾਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ, ਜੇ ਵੀਡੀਓ ਦੇਖਣ ਦੇ ਆ, ਮੈਨੂੰ ਕੁਛ ਨਹੀਂ ਚਾਹੀਦਾ, ਸਿਰਫ ਆ ਕੇ ਇਹਨੂੰ ਆਸ਼ੀਰਵਾਦ ਦੇਣ, ਸ਼ਾਇਦ ਇਹਦੇ ਦਿਲ ਦੀ ਤਮੰਨਾ ਪੂਰੀ ਹੋਏ। ਕਈ ਵਾਰੀ ਕੋਈ ਮੂਵਮੈਂਟ ਕਰ ਲੈਂਦਾ ਬੱਚਾ, ਸ਼ਾਇਦ ਉਹਨਾਂ ਨੂੰ ਮਿਲ ਕੇ ਖੜ੍ਹਾ ਹੋ ਜਾਏ। ਮੈਂ ਇਹ ਕਹਿੰਦੀ ਵੀ ਜੇ ਮੇਰਾ ਬੱਚਾ ਹੀ ਖੜ੍ਹਾ ਹੋ ਜਾਏਗਾ ਤਾਂ ਮੈਨੂੰ ਹੋਰ ਕੀ ਚਾਹੀਦਾ। ਇੱਕ ਵਾਰੀ ਆ ਕੇ ਇਹਨੂੰ ਮਿਲ ਲੈਣ।
ਸਾਡੇ ਨਾਲ ਉਹ ਇਨਸਾਨ ਮੌਜੂਦ ਨੇ ਜਿਨ੍ਹਾਂ ਨੇ ਇਸ ਪਰਿਵਾਰ ਨੂੰ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਸਹਾਰਾ, ਆਸਰਾ ਤੇ ਇੱਕ ਆਸ ਦੀ ਕਿਰਨ ਦਿੱਤੀ ਹੈ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸ਼ੁਭ ਨਾਮ ਕੀ ਜੀ ਆਪਣਾ?
ਮੇਰਾ ਨਾਮ ਵਿਕਾਸ ਮਹਿਤਾ ਜੀ।
ਵਿਕਾਸ ਜੀ, ਤੁਸੀਂ ਇਸ ਪਰਿਵਾਰ ਨਾਲ ਕਿੱਦਾਂ ਮਿਲੇ? ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਬੱਚਾ ਇਹ ਜਿੱਦਾਂ ਅਬਨੋਰਮਲ ਹੈ, ਅਪਾਹਿਜ ਹੈ, ਕਿੱਦਾਂ ਪਤਾ ਲੱਗਾ?
ਅਸੀਂ ਡੇਲੀ ਬੈਠਦੇ ਹਾਂ ਜੀ ਸਾਢੇ ਸੱਤ ਤੋਂ ਨੌ ਬਟਾਲਾ 'ਚ, ਜਿ- ਜਿੱਥੇ ਨਹਿਰੂ ਗੇਟ, ਸ਼ੇਰਾਂ ਵਾਲਾ ਦਰਵਾਜ਼ਾ ਨਾ, ਉਹਦੇ ਭਰਤ ਜਵੈਲਰ ਦੇ ਬਿਲਕੁਲ ਸਾਹਮਣੇ ਬੈਠੀਦਾ ਸਾਢੇ ਸੱਤ ਤੋਂ ਨੌ।
ਕਿਹੜੀ ਜਗ੍ਹਾ ਬੈਠਦੇ ਹੋ?
ਉੱਥੇ ਬਟਾਲੇ ਸ਼ਹਿਰ 'ਚ ਉਹ ਲੋਕ ਆਉਂਦੇ ਜਿਹੜੇ ਪੈਸਿਆਂ ਕਰਕੇ ਆਪਣਾ ਇਲਾਜ ਨਹੀਂ ਕਰਾ ਪਾਉਂਦੇ, ਅਤੇ ਅਸੀਂ ਵੀ ਮਹਾਰਾਜ ਅੱਗੇ ਹੱਥ ਜੋੜ ਕੇ ਉੱਥੇ ਆ ਜਾਈਦਾ ਸ਼ਾਮ ਨੂੰ, ਲੋਕਾਂ ਦੇ ਦੁੱਖ ਸੁਣੀਦੇ ਆ। ਲੋਕਾਂ ਦੇ ਦੁੱਖ ਸੁਣ ਕੇ ਆਪਣੇ ਬਟਾਲੇ ਦੇ ਲੋਕਾਂ ਨਾਲ, ਪੰਜਾਬ ਦੇ ਲੋਕਾਂ ਨਾਲ ਸ਼ੇਅਰ ਕਰੀਦੇ। ਫਿਰ ਲੋਕ ਉੱਥੇ ਆ ਕੇ ਉਹਨਾਂ ਲੋਕਾਂ ਦੀ ਮਦਦ ਕਰਦੇ ਆ, ਜਿਨ੍ਹਾਂ 'ਚੋਂ ਇਹ ਪਰਿਵਾਰ ਸੀਗਾ, ਸਾਡੇ ਕੋਲ ਆਏ ਸੀਗੇ, ਭੈਣ ਨੇ ਪੜ੍ਹਨਾ ਸੀਗਾ ਅਤੇ ਉਹ ਇਹ ਇਸ ਬੱਚੇ ਦਾ ਸਾਨੂੰ ਪਤਾ ਲੱਗਾ ਇਹ ਸਾਨੂੰ ਮਿਲਣ ਆ ਗਿਆ ਉੱਥੇ। ਜਦੋਂ ਇਹਨੂੰ ਮੇਰੇ ਬਾਰੇ ਪਤਾ ਲੱਗਾ, ਇਹ ਮਿਲਿਆ ਸਾਨੂੰ ਉੱਥੇ ਆ ਕੇ, ਸਾਨੂੰ ਵੀ ਇਹਦੇ ਨਾਲ ਵਧੀਆ ਲੱਗਿਆ ਮਿਲ ਕੇ। ਇਹ ਵੀ ਜਦੋਂ ਵੀ ਸਾਨੂੰ ਮਿਲਦਾ ਹੱਸ ਕੇ ਮਿਲਦਾ। ਫਿਰ ਜਦੋਂ ਲਾਸਟ ਟਾਈਮ ਜਦੋਂ ਜਾਣ ਲੱਗਾ ਤਾਂ ਸਾਨੂੰ ਪਤਾ ਲੱਗਿਆ ਕਿ ਬਿਨਾਂ ਦੇਖਿਆ ਟਾਈਮ ਦੱਸ ਦਿੰਦਾ, ਘੜੀ ਦੇਖਿਆ। ਫਿਰ ਬਿਨਾਂ ਕੈਲਕੂਲੇਟਰ ਤੋਂ ਕੈਲਕੂਲੇਸ਼ਨ ਲਾ ਦਿੰਦਾ। ਫਿਰ ਇਹ ਜਿਹੜੀ ਗੋਡ ਗਿਫਟ ਜਿਹੜੀ ਚੀਜ਼ ਮਿਲੀ ਹੋਈ ਹੈ, ਫਿਰ ਇਹਦੇ ਨਾਲ ਮਿਲ ਕੇ ਸਾਨੂੰ ਆਪਾਂ ਇਹਨਾਂ ਹੋਰ ਦੋ ਚਾਰ ਗੱਲਾਂ ਕੀਤੀਆਂ। ਫਿਰ ਇਹਨੂੰ ਆਪਾਂ ਰੂਟੀਨ 'ਚ ਮਿਲਦੇ ਰਹੇ, ਫਿਰ ਪਿਆਰ ਜਿਹਾ ਪੈ ਗਿਆ। ਇੱਦਾਂ ਸਾਨੂੰ ਇਹ ਪਰਿਵਾਰ ਮਿਲਿਆ, ਵਧੀਆ ਪਰਿਵਾਰ ਅਤੇ ਜੇ ਕੁਛ ਸਿੱਖਣ ਨੂੰ ਮਿਲਦਾ ਤਾਂ ਪਿਆਰ ਸਿੱਖਣ ਨੂੰ ਮਿਲਦਾ ਇਹਨਾਂ ਕੋਲੋਂ।
ਕੀ ਕਹਿਣਾ ਚਾਹੁੰਦੇ ਹੋ ਆਪਣੀ ਸੰਸਥਾ ਬਾਰੇ, ਥੋੜ੍ਹਾ ਦੱਸ ਦਿਓ। ਜੋ ਗਰੁੱਪ ਬਣਿਆ ਤੁਹਾਡਾ, ਮੈਂ ਵੇਖ ਰਿਹਾ ਯੰਗ ਮੁੰਡੇ ਆ, ਉਸ ਉਮਰ ਦੇ ਵਿੱਚ ਤੁਸੀਂ ਸੇਵਾ ਵਾਲੇ ਪਾਸੇ ਲੱਗ ਗਏ ਹੋ, ਜਿੱਥੇ ਲੜਕੇ ਸੋਚਦੇ ਆ ਕਿ ਅਸੀਂ ਬਾਹਰ ਜਾਈਏ, ਸੈੱਟ ਹੋਈਏ, ਕਮਾਈ ਕਰੀਏ ਜਾਂ ਸਾਡੇ ਕੋਲ ਐਸ਼ੋ ਆਰਾਮ ਦੀਆਂ ਚੀਜ਼ਾਂ ਹੋਣ। ਤੁਹਾਨੂੰ ਇਹ ਚਿੱਟ ਕਿੱਦਾਂ ਲੱਗੀ?
ਪੰਜਾਬ ਦੇ ਵਿੱਚ ਜਿੰਨਾ ਕੁ ਯੂਥ ਆ, ਪਹਿਲਾਂ ਤਾਂ ਬਾਹਰ ਜਾਈ ਜਾਂਦਾ, ਅਤੇ ਜੇ ਕੁਛ ਬਚਿਆ ਆ ਅਤੇ ਜੇ ਮੈਂ ਜਦੋਂ ਮੇਰਾ ਸਿਵਲ ਹੋਸਪਿਟਲ 'ਚ ਕਿਤੇ ਰਾਤ ਨੂੰ ਗੇੜਾ ਲੱਗਦਾ ਨਾ, ਅਤੇ ਓਵਰਡੋਜ਼ ਕਰਕੇ ਕੋਈ ਨਾ ਕੋਈ ਨਵਾਂ ਨੌਜਵਾਨ ਬੱਚਾ ਮਰਿਆ ਹੁੰਦਾ। ਇਹ ਮੈਂ ਆਪਣੇ ਅੱਖਾਂ ਨਾਲ ਮਹਿਸੂਸ ਕੀਤੀਆਂ ਹੋਈਆਂ ਗੱਲਾਂ, ਉੱਥੇ ਫੀਲ ਕੀਤੀਆਂ ਹੋਈਆਂ ਗੱਲਾਂ ਜਦੋਂ ਇੱਦਾਂ ਹੁੰਦੀਆਂ। ਮੇਰੇ ਨਾਲ ਛੋਟੀ ਛੋਟੀ ਉਮਰ ਦੇ ਮੁੰਡੇ ਆ ਜੀ, ਕੁਛ ਸਕੂਲ ਪੜ੍ਹਦੇ ਆ, ਕੋਈ ਕੰਮ ਕਰਦੇ ਆ, ਅਤੇ ਜੇ ਮੈਂ ਉਹਨਾਂ ਨੂੰ ਚੰਗੀ ਜੇ ਪਾਸੇ ਲਾਉਣ ਦੀ ਕੋਸ਼ਿਸ਼ ਕਰਦਾ ਨਾ, ਲੋਕਾਂ ਨੂੰ ਮੇਰਾ ਸਾਥ ਦੇਣਾ ਚਾਹੀਦਾ, ਨਾ ਕਿ ਮੈਨੂੰ ਮੈਨੂੰ ਗੱਲਾਂ ਕਰਦੇ ਆ ਲੋਕ, ਤੇਰੀ ਤਿੰਨ ਸੌ ਰੁਪਏ ਦਿਹਾੜੀ ਪੈਂਦੀ ਆ। ਮੈਨੂੰ ਜਦੋਂ ਮੈਂ ਪਿ ਲੰਘ ਜਾਂਦਾ ਨਾ, ਮੇਰੇ ਪਿੱਛੋਂ ਆਵਾਜ਼ ਮਾਰਦੇ ਆ, ਉਹ ਦ ਦਲਾਲ ਜਾਂਦਾ। ਦਲਾਲ ਦਾ ਮਤਲਬ ਇਹ ਐਨ ਜੀ ਓ ਦਾ ਦਲਾਲ ਹੈ। ਇੱਦਾਂ ਦੀਆਂ ਚੀਜ਼ਾਂ ਮੈਨੂੰ ਕਿਤੇ ਨਾ ਕਿਤੇ ਪਿੰਚ ਕਰ ਜਾਂਦੀਆਂ, ਪਰ ਫਿਰ ਮੈਂ ਕੌੜਾ ਘੁੱਟ ਪੀ ਜਾਂਦਾ, ਕੋਈ ਗੱਲ ਨਹੀਂ। ਅਤੇ ਮੈਂ ਮੈਂ ਤੁਹਾਡੇ ਕੈਮਰੇ ਅੱਗੇ ਕਹਿੰਦਾ, ਲੋਕ ਮੈਨੂੰ ਕਹਿ ਦਿੰਦੇ ਆ ਕਿ ਬੜਾ ਕੁਛ ਕਹਿ ਦਿੰਦੇ ਆ, ਮੈਂ ਉਹਨਾਂ ਨੂੰ ਹਿੱਕ ਠੋਕ ਕੇ ਗੱਲ ਕਰਦਾ ਕਿ ਮੇਰਾ ਬਲੱਡ ਟੈਸਟ ਲੈ ਜਾਣ, ਜੇ ਰੁਪਈਏ ਦਾ ਜੇਗਾ ਨਸ਼ਾ ਨਿਕਲ ਜੇਗਾ ਰੁਪਈਏ ਦਾ ਵੀ, ਅਤੇ ਮੈਂ ਜਿੰਨੇ ਵੀ ਮੇਰੇ ਭਰਾ ਬੈਠੇ ਆ, ਕਿਤੇ ਇਹਨਾਂ ਦਾ ਬਲੱਡ ਟੈਸਟ ਕਰਾ ਲਿਓ, ਇਹ ਸਾਰੇ ਇੱਕ ਰੁਪਏ ਦਾ ਨਸ਼ਾ ਨਹੀਂ ਕਰਦੇ।
ਕੀ ਕਹਿਣਾ ਚਾਹੁੰਦੇ ਇਸ ਪਰਿਵਾਰ ਬਾਰੇ ਹੋਰ?
ਇਹ ਪਰਿਵਾਰ, ਇਹ ਭੈਣ ਭਰਾ, ਭੈਣ ਸਾਂਭਦੀ ਹੈ ਜੀ ਆਪਣੇ ਭਰਾ ਨੂੰ। ਮੈਂ ਨਹੀਂ ਕਦੀ ਦੇਖਿਆ ਹੋਣਾ ਕਿ ਕੋਈ ਭੈਣ ਆਪਣੇ ਭਰਾ ਨੂੰ ਇੱਦਾਂ, ਕੋਈ ਵੀ ਨਹੀਂ ਸਾਂਭਦਾ। ਕੋਈ ਕੋਈ ਬੱਚੇ ਆਪਣੇ ਮਾਂ ਪਿਓ ਨੂੰ ਬੁਢਾਪੇ ਟਾਈਮ ਸਾਂਭਦੇ, ਮੈਂ ਦੇਖੀਆਂ ਹੋਈਆਂ ਐਗਜ਼ਾਮਪਲਾਂ, ਕੋਈ ਨਹੀਂ ਸਾਂਭਦਾ ਆਪਣੇ ਮਾਂ ਪਿਓ ਨੂੰ। ਜਦੋਂ ਬੁਢਾਪਾ ਆ ਜਾਂਦਾ, ਫਿਰ ਪਰਾਂ ਨੂੰ ਕਰਦੇ, ਚਲੋ ਜੀ ਆਪਣੀ ਜ਼ਿੰਦਗੀ ਜੀਓ। ਪਰ ਭੈਣ ਦੀ ਕੋਈ ਛੋ ਛੋਟੀ ਜਿਹੀ ਉਮਰ ਹੈ ਇਹਦੀ ਵੀ, ਇਹ ਤੋਂ ਬੜੀ ਛੋਟੀ ਉਮਰ ਆ, ਅਤੇ ਆਪਣੇ ਭਰਾ ਨੂੰ ਸਾਰਾ ਦਿਨ ਸਾਂਭਦੀ ਹੈ, ਪੜ੍ਹਦੀ ਵੀ ਹੈ, ਆਪਣੇ ਮ ਮਦਰ ਦਾ ਵੀ ਸੋਚਦੀ ਹੈ ਕਿ ਮੈਂ ਪੜ੍ਹਾਂਗੀ, ਕੁਛ ਬਣਾਂਗੀ ਅਤੇ ਆਪਣੇ ਘਰ ਦੀ ਅਰਥ ਵਿਵਸਥਾ ਸਹੀ ਕਰਾਂਗੀ, ਮੈਂ ਆਪਣੇ ਭਰਾ ਨੂੰ ਵਧੀਆ ਜ਼ਿੰਦਗੀ ਦੇ ਸਕਾਂਗੀ, ਹੈ ਨਾ। ਇੱਦਾਂ ਦੇ ਹਾਲਾਤ ਦੇਖੀ ਜਿਹਨੇ, ਜਿਹੜਾ ਇੱਦਾਂ ਦੇ ਹਾਲਾਤ ਦੇਖਦਾ, ਉਹ ਕਿਤੇ ਨਾ ਕਿਤੇ ਜ਼ਰੂਰ ਕਾਮਯਾਬ ਹੁੰਦਾ ਕਿਸੇ ਨਾ ਕਿਸੇ ਟਾਈਮ 'ਤੇ।
ਤੇ ਇਹ ਸੀ ਜੀ ਉਹ ਛੋਟਾ ਚੌਦਾਂ ਸਾਲ ਦਾ ਬੱਚਾ ਜਿਸ ਦੇ ਪਰਿਵਾਰ ਨਾਲ ਤੁਹਾਡੀ ਮੁਲਾਕਾਤ ਕਰਵਾਈ ਹੈ। ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ, ਇਹ ਬੱਚਾ ਜਿੱਥੇ ਰੋਹਿਤ ਸ਼ਰਮਾ, ਜੌਨ ਸੀਨਾ ਨੂੰ ਮਿਲਣਾ ਚਾਹੁੰਦਾ ਹੈ, ਇਹ ਵੀਡੀਓ ਉਹਨਾਂ ਤੱਕ ਸ਼ੇਅਰ ਕਰਿਓ, ਉਹਨਾਂ ਤੱਕ ਜਾਣੀ ਚਾਹੀਦੀ ਹੈ। ਦੂਸਰਾ, ਮੈਂ ਇੱਕ ਬੇਨਤੀ ਆਪਣੇ ਚੈਨਲ ਇਹ ਕਹਿੰਦਾ, ਸਕਰੀਨ ਤੇ ਇਸ ਪਰਿਵਾਰ ਦਾ ਨੰਬਰ ਫਲੈਸ਼ ਕੀਤਾ ਜਾਏਗਾ। ਮੈਂ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੂੰ, ਐਨ ਆਰ ਆਈ ਵੀਰਾਂ ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਇਸ ਪਰਿਵਾਰ ਦੇ ਦਰਦ ਦੇ ਵਿੱਚ, ਚਲੋ ਮਾਇਆ ਵੱਡੀ ਚੀਜ਼ ਨਹੀਂ ਹੈ, ਪਰ ਇਸ ਪਰਿਵਾਰ ਦੇ ਦਰਦ ਵਿੱਚ ਉਹਨਾਂ ਦੀ ਮਦਦ ਕਿਸੇ ਨਾ ਕਿਸੇ ਤਰੀਕੇ ਨਾਲ ਜ਼ਰੂਰ ਕੀਤੀ ਜਾਏ। ਵੇਖਦੇ ਰਹੋ ਚੈਨਲ ਦਾ ਆਰ ਐਨ ਨਿਊਜ਼।